ਬਹੁਤ ਅੱਛੀ ਆਵਾਜ਼ ਪੰਚਮ ਵਿੱਚ ਗਾ। ਇੱਕ ਇਹ ਬਹੁਤ ਛੋਟੀ ਆਵਾਜ਼ ਵਿੱਚ ਹਜ਼ੂਰ ਹਾਜ਼ਰ ਨੇ। ਮੈਨੂੰ ਵੀ ਬਹੁਤ ਸ਼ੌਂਕ ਹੈ ਸੁਣਨ ਦਾ, ਹੈ ਤੇ ਦੇਸੀ ਧਾਰਨਾ ਵਿੱਚ ਹੈ, ਪਰ ਇਹਨਾਂ ਦੇ ਮਾਮੇ ਗਾਉਂਦੇ ਹੁੰਦੇ ਸਨ। ਕਈ ਵਾਰੀ ਅਸੀਂ ਭੁੱਲ ਜਾਂਦੇ, ਪਰ ਇੱਕ ਦਿਨ ਇਹਨਾਂ ਨੂੰ ਮੈਂ ਆਖਿਆ, ਗਾਓ, ਤੇ ਪੂਰਾ ਇਹਨਾਂ ਨੇ ਗਾ ਲਿਆ ਸੀ। ਇਹ ਜੋ ਧਿਆਨ ਜਦੋਂ ਤੁਹਾਡਾ ਕਿਸੇ ਦਾ ਵੀ ਭਗਤੀ ਕਰਨ ਵਾਲੇ ਦਾ ਗਲੇ 'ਚ ਆਏਗਾ, ਤੋ ਗਲੇ 'ਚ ਜਦੋਂ ਧਿਆਨ ਆਉਂਦਾ ਹੈ ਤੇ ਇਹ ਭੂਤਾਂ ਦਾ, ਜਾਣੀ ਕਹਿ ਲਓ ਆਵਾਜ਼ਾਂ ਕਹਿ ਲਓ, ਲੈ ਕਰਦੀਆਂ ਆਵਾਜ਼ਾਂ, ਯਾਨੀ ਮੌਤ ਦਾ ਘਰ, ਹਨੇਰਾ। ਗਲੇ ਤੋਂ ਲੈ ਕੇ ਤੇ ਮੂੰਹ ਸਾਰੇ ਦੰਦ, ਇਹਨਾਂ ਨੂੰ ਜਮ ਦਾ ਘਰ ਆਖਿਆ ਜਾਂਦਾ ਹੈ। ਜਦੋਂ ਕੋਈ ਮਨੁੱਖ ਭਗਤੀ ਕਰਦਾ ਕਰਦਾ ਇੱਥੇ ਧਿਆਨ ਉਹਦਾ ਆਉਂਦਾ ਹੈ ਤੇ ਬਹੁਤ ਡਰਾਉਣੀਆਂ ਚੀਜ਼ਾਂ, ਭਿਆਨਕ ਆਵਾਜ਼ਾਂ ਜਿਹੜੀਆਂ ਨੇ ਆਉਣੀਆਂ ਸ਼ੁਰੂ ਹੁੰਦੀਆਂ ਨੇ। ਮਨੁੱਖ ਭਗਤੀ ਛੱਡ ਕੇ ਦੌੜਦਾ ਹੈ, ਲੁਕਦਾ ਹੈ, ਪਰ ਆਵਾਜ਼ਾਂ ਤੇ ਅੰਦਰੋਂ ਆ ਰਹੀਆਂ ਨੇ, ਬਾਹਰੋਂ ਤਾਂ ਕੋਈ ਆਵਾਜ਼ ਨਹੀਂ ਸੁਣਾਈ ਦੇ ਰਹੀ। ਇਸ ਕਰਕੇ ਇੱਥੇ ਕਈ ਜਿਹੜੇ ਨੇ ਡਰ ਜਾਂਦੇ ਨੇ, ਭਗਤੀ ਤੋਂ ਪਰੇ ਹੋ ਜਾਂਦੇ ਨੇ। ਕਈਆਂ ਦੇ ਘਰ 'ਚ ਮੈਂ ਇਹ ਵੀ ਵੇਖਿਆ ਕਿ ਦਿਮਾਗ ਜਿਹੜਾ ਹੈ ਪਾਗਲਪਨ 'ਚ ਵੀ ਚਲੇ ਜਾਂਦਾ, ਬੇਤਾਲਾ ਵੀ ਹੋ ਜਾਂਦਾ ਹੈ। ਇਹ ਧੁੰਦੂਕਾਰ ਜਿਹੜਾ ਹਨੇਰਾ, ਕਾਲੀ ਰਾਤ ਜਿਹੜੀ ਗਲੇ 'ਚੋਂ ਦਿਸ ਬੈਠੀ, ਇੱਥੇ ਉਸਤਾਦ ਦੀ ਲੋੜ ਹੈ, ਗੁਰੂ ਦੀ ਲੋੜ ਹੈ। ਇੱਥੇ ਗੁਰੂ ਤੋਂ ਬਿਨਾਂ ਬਾਹਰ ਨਹੀਂ ਨਿਕਲਿਆ ਜਾਂਦਾ, ਨਹੀਂ ਤੇ ਬੰਦਾ ਡਰ ਜਾਏਗਾ, ਘਰ 'ਚ ਉਜਾੜਾ ਪੈ ਜਾਏਗਾ, ਘਰ 'ਚ ਸਭ ਕੁਝ ਉਜੜਨਾ ਸ਼ੁਰੂ ਹੋ ਜਾਏਗਾ ਤੇ ਮੌਤਾਂ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਹਦੀ ਨਿਸ਼ਾਨੀ ਕੀ ਹੈ? ਮੌਤਾਂ ਹੋਣੀਆਂ। ਇਹਦਾ ਮਕਸਦ ਕੋਈ ਪੁਰਬਲਾ ਕਰਮ ਜੁੜ ਗਿਆ ਜਾਂ ਆਪ ਆਪਾਂ ਉੱਥੇ ਪਹੁੰਚ ਗਏ ਹਾਂ। ਜਿਵੇਂ ਆਪਾਂ ਜੀਰਾਨ ਕਹਿ ਦਈਏ, ਜੀਰਾਨ ਨਾਂ ਹੈ ਮੜ੍ਹੀਆਂ ਦਾ, ਯਾਨੀ ਮੜ੍ਹੀਆਂ ਵਰਗਾ ਘਰ ਬਣ ਜਾਣਾ, ਕੋਈ ਚੀਜ਼ ਆਉਣੀ, ਨੱਠ ਜਾਣੀ, ਆਉਣੀ, ਭੱਜ ਜਾਣੀ, ਇੱਥੇ ਆਓ, ਆਉਣਾ ਹੀ ਨਹੀਂ। ਫਿਰ ਇੱਥੋਂ ਨਿਕਲੀ ਹਵਨ ਕਰਨ ਦੀ ਕਾਢ ਕਿ ਹਵਨ ਕਰਾਓ ਘਰ 'ਚ। ਜਦੋਂ ਪੁਰਾਤਨ ਸੰਸਕ੍ਰਿਤੀਆਂ ਸਨ, ਉਦੋਂ ਹਵਨ ਕਰਦੇ ਹੁੰਦੇ ਸਨ, 10-12 ਜਾਣੇ ਰਲ ਕੇ ਤੇ ਮੰਤਰ ਪੜ੍ਹੇ ਜਾਂਦੇ ਕਿ ਇਹ ਜਿਹੜਾ ਪਹਿਰਾ ਸਾਡੇ ਘਰ ਚੋਂ ਹਟੇ। ਹੁਣ ਸਾਡੇ ਸਿੱਖਾਂ ਕੋਲ ਖੰਡ ਜਾਪ ਹੈ ਕਿ ਕੋਈ ਆਉਣ, ਕੋਈ ਘੱਟ, ਕੋਈ ਇਸ ਤਰ੍ਹਾਂ ਦੀ ਚੀਜ਼ ਬਣ ਜੇ ਤੇ ਅਸੀਂ ਖੰਡ ਜਾਪ ਕਰਵਾਉਂਦੇ ਹਾਂ। ਸਾਡਾ ਇਹੋ ਹੀ ਹਵਨ ਹੈ, ਇਹੋ ਹੀ ਸਭ ਕੁਛ ਹੈ। ਪਰ ਅਖੰਡ ਪਾਠ ਦੀ ਮਰਜ਼ਾਦਾ ਬਹੁਤ ਉੱਚੀ ਵੀ ਹੈ ਤੇ ਸੁੱਚੀ ਵੀ ਹੈ। ਜੋ ਮਨੁੱਖ ਇਸ ਦੀ ਮਰਜ਼ਾਦਾ ਨੂੰ ਰੱਖ ਕੇ, ਪਹਿਲੀ ਗੱਲ ਤਾਂ ਮੈਂ ਮਰਜ਼ਾਦਾ ਦੱਸਣ ਲੱਗਾ, ਜੇ ਕਿਸੇ ਦੇ ਘਰ 'ਤੇ ਹੋ ਗਿਆ, ਜਿੰਨੇ ਘਰ ਦੇ ਜੀਅ ਨੇ ਉਹ ਮੰਜੀ ਤੇ ਨਾ ਸੌਣ, ਉਸ ਦਿਨ ਤੱਕ ਮੰਜੀ ਤੇ ਨਹੀਂ ਸੌਣਾ।
ਭੁੰਜੇ ਸੌਣਾ। ਜਿਸ ਅੰਦਰ ਦਰਬਾਰ ਸਾਹਿਬ ਰੱਖਿਆ, ਕੋਈ ਭਾਵੇਂ ਸਾਡੀ ਲੜਕੀ ਹੋਵੇ, ਲੜਕਾ ਹੋਵੇ, ਬਜ਼ੁਰਗ ਹੋਵੇ, ਰਿਸ਼ਤੇਦਾਰ, ਤਕਰੀਬਨ ਉਹ ਇਸ਼ਨਾਨ ਕਰਕੇ ਹੀ ਉਹਦੇ ਕੋਲ ਬੈਠੇ। ਜਿਹਨੇ ਦਰਸ਼ਨ ਕਰਨਾ ਹੈ, ਉਹ ਇਸ਼ਨਾਨ ਕਰਕੇ ਹੀ ਗੁਰੂ ਕੋਲ ਬੈਠੇ, ਉੱਦਾਂ ਨਹੀਂ ਬੈਠਣਾ, ਚਾਹੇ ਲੜਕੀ ਹੋਵੇ, ਲੜਕਾ ਹੋਵੇ, ਪਿਓ ਹੋਵੇ, ਮਾਂ ਹੋਵੇ, ਭਾਵੇਂ ਉਹ ਘਰ 'ਚ ਰਹਿੰਦੇ ਨਹੀਂ। ਇਹ ਨਹੀਂ ਕਿ ਮੈਂ ਇਸ ਤਰੀਕੇ ਦਾ ਨਹੀਂ ਕੋਈ ਘਰ। ਇੱਕ ਮਨੁੱਖ ਅੱਵਲ ਤੇ ਦੋ ਮਨੁੱਖ ਜਿਹੜੇ ਨੇ ਗੁਰੂ ਦੇ ਅੱਗੇ ਤਕਰੀਬਨ ਉਹਨਾਂ ਨੂੰ ਜ਼ਬਾਨੀ ਪਾਠ ਜਪਜੀ ਸਾਹਿਬ ਦਾ ਆਉਂਦਾ ਹੋਵੇ, ਜੇ ਨਹੀਂ ਤੇ ਪੰਜ ਪੌੜੀਆਂ ਉਹਨਾਂ ਨੂੰ ਜ਼ਰੂਰ ਆਉਂਦੀਆਂ ਹੋਣੀਆਂ ਚਾਹੀਦੀਆਂ ਨੇ। ਪੰਜ ਪੌੜੀਆਂ ਦਾ ਪਾਠ ਉਹਨਾਂ ਦੇ ਮੂੰਹ ਚੋਂ ਚੱਲਦਾ ਹੀ ਰਹੇ ਤੇ ਅੱਗੇ ਆਪਣਾ ਪਹਿਰੇਦਾਰ ਖਲੋਤਾ ਰਹੇ, ਬਹਿਣਾ ਨਹੀਂ ਨਾ ਸੌਣਾ। ਲੇਕਿਨ ਦੁਨੀਆ ਦੀ ਕੋਈ ਵੱਡੀ ਤੋਂ ਵੱਡੀ ਵੀ ਸ਼ਕਤੀ ਘਰ 'ਚ ਹੋਏਗੀ ਤੇ ਨਿਕਲ ਜਾਏਗੀ। ਵੱਡੀ ਤੋਂ ਵੱਡੀ ਸ਼ਕਤੀ ਵੀ ਤੁਹਾਡੇ ਘਰ ਨੂੰ ਬਰਬਾਦ ਕਰਦੀ ਹੈ, ਪਰ ਉਹ ਨਹੀਂ ਰਹੇਗੀ ਤੇ ਜਾਂ ਤੇ ਉਹ ਮੁਕਤ ਹੋ ਜਾਏਗੀ ਤੇ ਜਾਂ ਪਰਸੋਂ ਹੋ ਜਾਏਗੀ। ਜੇ ਕਿਸੇ ਨੇ ਇਸੇ ਤਰ੍ਹਾਂ ਦਾ ਕੋਈ ਅਖੰਡ ਜਾਪ ਕਰਾਉਂਦਾ ਜਾਂ ਕਰਦਾ ਤੇ ਅਸੀਂ ਉਹਦੇ ਰਿਣੀ ਹਾਂ, ਉਹਨੂੰ ਨਮਸਕਾਰ ਕਰਦੇ ਹਾਂ ਕਿ ਐਸਾ ਅਖੰਡ ਪਾਠ ਕੋਈ ਕਰਨ ਵਾਲਾ ਲੱਭ ਜਾਏ। ਜਿਹੜੇ ਪੁਰਾਤਨ ਸੰਤ ਸਨ, ਜਿਵੇਂ ਅਤਰ ਸਿੰਘ ਹੋਇਆ, ਬੜਾ ਪੁਰਾਣਾ ਸੰਤ ਹੋਏ ਨੇ, ਨੌਸ਼ਹਿਰੇ ਵਾਲੇ ਹੋਏ ਨੇ, ਮਰੂਲੇ ਵਾਲੇ ਹੋਏ ਨੇ, ਜੌਲਾਂ ਵਾਲੇ ਹੋਏ ਨੇ, ਉਹ ਸ਼ਾਹਬਾਦ ਵਾਲੇ ਹੋਏ ਨੇ, ਲੇਕਿਨ ਉਹ ਇਸੇ ਤਰ੍ਹਾਂ ਦਾ ਹੀ ਅਖੰਡ ਪਾਠ ਕਰਾਉਂਦੇ ਸਨ, ਨਹੀਂ ਤੇ ਨਹੀਂ ਸਨ ਕਰਦੇ। ਹੁਣ ਤਾਂ ਇੱਕ ਬਹਾਨਾ ਹੀ ਬਣ ਗਿਆ, ਕਰਦੇ ਹੋ ਅਖੰਡ ਪਾਠ, ਭਾਈਆਂ ਨੇ ਕਰ ਜਾਣਾ, ਅੱਧੇ ਉੱਤੇ ਸੁੱਤੇ ਹੁੰਦੇ ਤੇ ਸੁੱਤਿਆਂ ਨੇ ਗਾਂਹ ਪਾਠ ਕਰੀ ਜਾਣਾ। ਲਓ, ਹੋ ਗਿਆ ਜੀ, ਹੋ ਗਿਆ। ਤੇ ਰਾਤੀ ਕਿੱਥੇ ਹੋ ਜੀ? ਮਹਾਰਾਜ ਦੀ ਗੋਦ 'ਚ। ਜੇ ਪੁੱਛ ਲਈਏ ਸੌ ਗਿਆ, ਨਹੀਂ ਮਹਾਰਾਜ ਜੀ ਸੌਣਾ, ਅਸੀਂ ਹੋਰ ਕਿੱਥੇ ਸੌਣਾ, ਗੋਦ 'ਚ ਹੀ ਸੌਣਾ। ਇਸ ਕਰਕੇ ਸਾਡਾ ਬਹੁਤਾ ਜਿਹੜਾ ਨਾ ਲਾਹੇਵੰਦ ਨਹੀਂ ਹੈ। ਇਹ ਤੁਹਾਡੀ ਨਿਰਾਦਰੀ ਨਹੀਂ, ਇਹ ਰੱਬ ਦੀ ਵੀ ਇਸ ਘਰ ਨਾਲ ਜਦੋਂ ਕੋਈ ਕੰਮ ਨਹੀਂ ਹੁੰਦਾ ਤਾਂ ਲੋਕਾਂ ਨੇ ਯਾਰ ਅਖੰਡ ਪਾਠ ਵੀ ਕਰਾਇਆ, ਕੁਝ ਹੋਇਆ ਹੀ ਨਹੀਂ। ਅਸੀਂ ਸਿਫਤ ਕਰਨ ਦੀ ਬਜਾਏ ਨਿੰਦਿਆ 'ਚ ਡਿੱਗ ਪੈਂਦੇ ਹਾਂ। ਆਓ ਸੁਣੀਏ ਸ਼ਬਦ ਜਰਾ, ਸੁਣਿਓ ਸਾਰੇ ਧਿਆਨ ਨਾਲ, ਭਲਾ ਕੀ ਆਖਦੇ।
ਕਿਰਪਾ ਦੇ ਸਾਗਰ ਮੈਂ ਕਿਰਪਾ ਦੇ ਸਾਗਰ ਨੇ,
ਹਜ਼ੂਰ ਹਾਜ਼ਰ ਨੇ, ਹਜ਼ੂਰ ਹਾਜ਼ਰ ਨੇ।
ਕਿਰਪਾ ਦੇ ਸਾਗਰ ਨੇ, ਕਿਰਪਾ ਦੇ ਸਾਗਰ ਨੇ, ਹਜ਼ੂਰ
ਹਾਜ਼ਰ ਨੇ, ਹਜ਼ੂਰ ਹਾਜ਼ਰ ਨੇ।
ਕਿਰਪਾ ਦੇ ਸਾਗਰ ਨੇ,
ਕਿਰਪਾ ਦੇ ਸਾਗਰ ਨੇ, ਹਜ਼ੂਰ ਹਾਜ਼ਰ ਨੇ, ਹਜ਼ੂਰ ਹਾਜ਼ਰ ਨੇ।
ਹਾਜ਼ਰ ਨੇ। ਫੁਲਵਾੜੀ ਮਹਿਕ ਰਹੀ, ਹਰ ਟਹਿਣੀ ਟਹਿਕ ਰਹੀ। ਫੁਲਵਾੜੀ ਮਹਿਕ ਰਹੀ, ਹਰ ਟਹਿਣੀ ਟਹਿਕ ਰਹੀ। ਉਤਸ਼ਾਹ ਵਿੱਚ ਆ ਰਹੇ ਨੇ, ਸਭ ਸੇਵਕ ਕਮਾ ਰਹੇ ਨੇ। ਉਤਸ਼ਾਹ ਵਿੱਚ ਆ ਰਹੇ ਨੇ, ਸਭ ਸੇਵਕ ਕਮਾ ਰਹੇ ਨੇ। ਗੁਰੂ ਚੇਲਾ ਬਰਾਬਰ ਨੇ, ਗੁਰੂ ਚੇਲਾ ਬਰਾਬਰ ਨੇ, ਹਜ਼ੂਰ ਹਾਜ਼ਰ ਨੇ,
ਹਜ਼ੂਰ ਹਾਜ਼ਰ ਨੇ।
ਕਿਰਪਾ ਦੇ ਸਾਗਰ ਨੇ, ਕਿਰਪਾ ਦੇ ਸਾਗਰ ਨੇ, ਹਜ਼ੂਰ
ਹਾਜ਼ਰ ਨੇ, ਹਜ਼ੂਰ ਹਾਜ਼ਰ ਨੇ।
ਕਿਰਪਾ ਦੇ
ਸਾਗਰ ਨੇ, ਕਿਰਪਾ ਦੇ ਸਾਗਰ ਨੇ, ਹਜ਼ੂਰ ਹਾਜ਼ਰ ਨੇ, ਹਜ਼ੂਰ ਹਾਜ਼ਰ ਨੇ।
ਸੱਚਾ ਸਾਹਿਬ ਅਸਾਂ ਏ, ਸਭ ਦੁਨੀਆ ਬੇਗਾਨੀ ਏ। ਸੱਚਾ ਸਾਹਿਬ ਅਸਾਂ ਦਾ ਏ, ਸਭ ਦੁਨੀਆ ਬੇਗਾਨੀ ਏ। ਜਿਹੜੀ ਸੰਗਤ ਸਾਚੀ ਏ, ਇਹ ਅਸਲ ਨਿਸ਼ਾਨੀ। ਜਿਹੜੀ ਸੰਗਤ ਸਾਚੀ ਏ, ਇਹ ਅਸਲ ਨਿਸ਼ਾਨੀ ਏ। ਗੁਰੂ ਹਿੰਦ ਦੀ ਚਾਦਰ ਨੇ, ਗੁਰੂ ਤੇਗ ਬਹਾਦਰ ਨੇ, ਹਜ਼ੂਰ
ਹਾਜ਼ਰ ਨੇ,
ਹਜ਼ੂਰ
ਹਾਜ਼ਰ ਨੇ।
ਕਿਰਪਾ ਦੇ ਸਾਗਰ ਨੇ, ਕਿਰਪਾ ਦੇ ਸਾਗਰ ਨੇ, ਹਜ਼ੂਰ
ਹਾਜ਼ਰ ਨੇ,
ਹਜ਼ੂਰ
ਹਾਜ਼ਰ ਨੇ।
ਕਿਰਪਾ ਦੇ ਸਾਗਰ ਨੇ, ਕਿਰਪਾ ਦੇ ਸਾਗਰ ਨੇ,
ਹਜ਼ੂਰ ਹਾਜ਼ਰ ਨੇ,
ਹਜ਼ੂਰ
ਹਾਜ਼ਰ ਨੇ,
ਹਜ਼ੂਰ
ਹਾਜ਼ਰ ਨੇ।
ਵਰਗਾ ਨ ਡੀਠਾ ਕੋਈ, ਉਹਨਾਂ ਵਰਗਾ ਨ ਡੀਠਾ ਕੋਈ,
ਡੀਠਾ ਕੋਈ, ਉਹਨਾਂ ਵਰਗਾ ਨਾ ਡੀਠਾ ਕੋਈ।
ਉਹਨਾਂ ਵਰਗਾ ਨ ਡੀਠਾ ਕੋਈ, ਉਹਨਾਂ ਵਰਗਾ ਨ ਡੀਠਾ ਕੋਈ।
ਉਹਨਾਂ ਵਰਗਾ ਨਾ ਡੀਠਾ ਕੋਈ, ਉਹਨਾਂ ਵਰਗਾ ਨਾ ਡੀਠਾ ਕੋਈ।
ਮੈਂ ਸਾਰਾ ਜੱਗ,
ਵਾਹ ਵਾਹ।
ਮੈਂ ਸਾਰਾ ਜੱਗ ਘੁੰਮ ਵੇਖਿਆ ਹੰਢ ਡਿੱਠਾ, ਉਹਨਾਂ ਵਰਗਾ ਨਾ ਡੀਠਾ
ਕੋਈ, ਉਹਨਾਂ ਵਰਗਾ ਨਾ ਡੀਠਾ ਕੋਈ,
ਉਹਨਾਂ ਵਰਗਾ ਨਾ
ਡੀਠਾ ਕੋਈ।
ਗੁਰੂ ਤੇਗ ਬਹਾਦਰ, ਗੁਰੂ
ਤੇਗ ਬਹਾਦਰ, ਗੁਰੂ ਤੇਗ ਬਹਾਦਰ, ਗੁਰੂ ਤੇਗ ਬਹਾਦਰ।
ਹਿੰਦ ਦੀ ਚਾਦਰ,
ਵਾਹ ਵਾਹ। ਉਹਨਾਂ ਹਿੰਦ ਦੀ ਚਾਦਰ, ਉਹਨਾਂ ਹਿੰਦ ਦੀ ਚਾਦਰ, ਉਹਨਾਂ ਹਿੰਦ ਦੀ ਚਾਦਰ।
ਹਜ਼ੂਰ
ਹਾਜ਼ਰ ਨੇ, ਹਜ਼ੂਰ ਹਾਜ਼ਰ ਨੇ।
ਕਿਰਪਾ ਦੇ ਸਾਗਰ ਨੇ,
ਕਿਰਪਾ ਦੇ ਸਾਗਰ ਨੇ, ਹਜ਼ੂਰ ਹਾਜ਼ਰ ਨੇ, ਹਜ਼ੂਰ ਹਾਜ਼ਰ ਨੇ।
ਫੁਲਵਾੜੀ ਮਹਿਕ ਰਹੀ, ਹਰ ਟਹਿਣੀ ਟਹਿਕ ਰਹੀ। ਫੁਲਵਾੜੀ ਮਹਿਕ ਰਹੀ, ਹਰ ਟਹਿਣੀ ਟਹਿਕ ਰਹੀ। ਉਤਸ਼ਾਹ ਵਿੱਚ ਆ ਰਹੇ ਨੇ, ਸਭ ਸੇਵਕ ਆ ਰਹੇ ਨੇ। ਗੁਰੂ ਚੇਲਾ
ਬਰਾਬਰ ਨੇ,
ਗੁਰੂ ਚੇਲਾ ਬਰਾਬਰ ਨੇ,
ਹਜ਼ੂਰ ਹਾਜ਼ਰ ਨੇ, ਹਜ਼ੂਰ ਹਾਜ਼ਰ ਨੇ।
ਕਿਰਪਾ ਦੇ ਸਾਗਰ ਨੇ, ਕਿਰਪਾ
ਦੇ ਸਾਗਰ ਨੇ, ਹਜ਼ੂਰ ਹਾਜ਼ਰ ਨੇ, ਹਜ਼ੂਰ ਹਾਜ਼ਰ ਨੇ,
ਹਜ਼ੂਰ
ਹਾਜ਼ਰ ਨੇ।
ਵਾਹਿਗੁਰੂ।
ਐਸੇ ਗੁਰੂ ਦੁਨੀਆ 'ਚ ਕਦੀ ਕਿਤੇ ਹੋਣ। ਬੜੇ ਰਹਿਬਰਾਂ ਦੇ ਨਾਂ ਸੁਣੇ ਨੇ, ਪੜ੍ਹੇ ਨੇ, ਪਰ ਕੋਈ ਐਸਾ ਗੁਰੂ ਹੈ ਕਿਸੇ ਦੇ ਵਾਸਤੇ ਆਪਣਾ ਸੀਸ ਭੇਟ ਕਰਦਾ। ਵਿਚਾਰ ਤਾਂ ਭੇਟ ਕਰਦੇ ਨੇ, ਸ਼ਬਦ ਭੇਟ ਕਰਦੇ ਨੇ। ਚੇਲਿਆਂ ਨੇ ਕੁਰਬਾਨੀਆਂ ਦੇ ਦਿੱਤੀਆਂ ਗੁਰੂ ਅੱਗੇ, ਭੈਰੋਂ ਵਰਗਿਆਂ ਨੇ, ਕਈਆਂ ਨੇ, ਪਰ ਮੈਂ ਪਹਿਲੀ ਵਾਰੀ ਵੇਦਾਂ ਚੋਂ, ਸ਼ਾਸਤਰਾਂ ਚੋਂ ਸੁਣਿਆ ਕਿ ਗੁਰੂ ਨੇ ਆਪਣਾ ਸੀਸ ਸੰਗਤ ਵਾਸਤੇ ਭੇਟ ਕਰ ਦਿੱਤਾ। ਗੁਰੂ ਨੇ ਆਪਣਾ ਸੀਸ ਸੰਗਤ ਵਾਸਤੇ ਭੇਟ ਕਰ ਦਿੱਤਾ। ਇਹ ਤੁਹਾਡੀ ਵਿਲੱਖਣਤਾ ਹੈ। ਭਾਈ ਦਾਰਾ ਸਿੰਘ ਸਮੇਤ ਕੈਪਟਨ ਜੋ ਸਾਨੂੰ ਛੱਡ ਕੇ ਗੁਰੂ ਦੀ ਚਰਨ ਪਰਸੇ ਨੇ, ਗੁਰੂ ਸ਼ਬਦ ਦੇ, ਬਹੁਤ ਬਹੁਤ ਧੰਨਵਾਦੀ ਹਾਂ ਸੰਗਤ ਦਾ ਜਿਨ੍ਹਾਂ ਨੇ ਸੁਣਿਆ ਹੈ। ਤੋ ਗੁਰੂ ਬਰਕਤ ਬਖਸ਼ਣ ਦੇਣ ਇਹਨਾਂ ਨੂੰ ਸਾਰਿਆਂ ਨੂੰ, ਜਿਹੜੇ ਸੁਣਨ ਆਏ ਨੇ ਉਹਨਾਂ ਨੂੰ ਵੀ, ਜਿਹੜੇ ਸੁਣਾਉਣ ਆਏ ਨੇ ਉਹਨਾਂ ਨੂੰ ਵੀ। ਔਰ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਪੜ੍ਹ ਕੇ ਅਰਦਾਸ ਕਰਾਂ।
ਮੌਜ ਹੈ, ਤਾਂ ਕਾਫੀ ਹੋ ਜਾਣਾ ਤੁਹਾਡਾ ਸਮਾਗਮ।